ਚਾਚਾ, ਕਿਵੇਂ ਖੁੱਡਿਆਂ 'ਚ ਵੜਿਆ ਜਿਹਾ ਫਿਰਦਾ?
ਖੁੱਡਿਆਂ 'ਚ ਤੇ ਆਹ ਦੇਖ ਕਰਾਂ।
ਆਹ ਕਿਹੜਾ ਚੱਕੀ ਫਿਰਦਾ?
ਇਹ ਆਪਣੀ ਕਬੂਤਰੀ ਆ ਯਾਰ।
ਅੱਛਾ।
ਜਦੋਂ ਕਿਸੇ ਨੇ ਕੋਈ ਦੇਣਾ ਹੋਵੇ ਨਾ, ਰੱਬ ਆਪ ਭੇਜ ਦਿੰਦਾ। ਇਹ ਕਬੂਤਰੀ ਆਪਣੇ ਆਪ ਹੀ ਆ ਕੇ ਬਹਿ ਗਈ ਸੀ।
ਅੱਛਾ।
ਤੇ ਚੱਲ ਆਪਾਂ ਨੂੰ ਐਂ ਸੀ ਵੀ ਚੱਲ ਕਿਤੇ ਊਂ ਹੋਊਗਾ, ਆਪਾਂ ਵੀਡੀਓ ਪਾਤੀ, ਕਿਸੇ ਨੇ ਕੋਈ ਲੈ ਨਹੀਂ ਆਇਆ।
ਹਾਂ।
ਤੇ ਚੱਲ ਆਪਾਂ ਦੂਜੇ ਦਿਨ ਕੱਢਤੀ, ਇਹ ਘੰਟਾ ਕੁ ਲਾ ਕੇ ਬਹਿ ਗਈ। ਐਂ ਦੋ ਚਾਰ ਦਿਨ ਇਹਨੇ ਕੱਢੀ ਗਏ, ਬਹਿ ਜਾ ਕਰੇ।
ਅੱਛਾ।
ਇੱਕ ਦਿਨ ਇਹਨੇ ਕਬੂਤਰਾਂ ਨਾਲ ਮਾਰਿਆ ਚੱਕਰ ਇਹਨੇ ਵੀ ਉਡਾਈ ਲਾਇਆ ਤਾਂ ਉਦਣ ਵੀ 1.5-2 ਘੰਟੇ ਹੀ।
ਹਾਂ।
ਪਰ ਹਲੇ ਐਂ ਲੱਗਿਆ ਕਬੂਤਰੀ ਉਡਾਈ ਤੋਂ ਵੀ ਚੰਗੀ ਆ ਹਨਾ।
ਅੱਛਾ।
ਤੇ ਇਹਨੂੰ ਬਦਾਮ ਸ਼ੁਰੂ ਕਰਤੇ, ਜਦੋਂ ਬਦਾਮ ਸ਼ੁਰੂ ਕਰਕੇ ਇਹਦੀ ਉਡਾਈਆਂ ਉਡੂਈਆਂ ਤੇ ਕੱਢੀ, ਇਹਨੇ ਤਹਿਲਕਾ ਮਚਾਤਾ ਤੇ ਠੁੱਲੀ ਵਾਲ ਬਾਜੀ ਹੋਈ ਸੀ ਕਲੱਬ ਦੀ।
ਹਾਂ।
ਤੇ ਬੰਦਿਆਂ ਨੇ ਰਿਕਾਰਡਿੰਗ ਵੀ ਪਾਈ ਸੀ ਗਰੁੱਪਾਂ 'ਚ।
ਹਾਂ।
ਬਈ ਪਤਾ ਤਾਂ ਹੁਣ ਲੱਗੂਗਾ ਵੀ ਕਿਹਦੇ ਲੋਚ, ਮਤਲਬ ਜੂਨ ਜੁਲਾਈ ਦੀ ਬਾਜੀ ਸੀ ਵੀ ਕਿਹਦਾ ਜਿੱਤਦਾ ਗਾ।
ਆਹੋ, ਮੈਂ ਸੁਣੀ ਆ, ਕਹਿੰਦੇ ਕੱਲ੍ਹ ਨੂੰ ਪਤਾ ਲੱਗੂ ਜਿਹਦਾ ਉੱਡੂ।
ਹਾਂ, ਇਹ ਉਹ ਕਬੂਤਰੀ ਆ।
ਅੱਛਾ।
ਆਪਾਂ ਇਹ ਛੱਡੀ ਉੱਥੇ ਜਾ ਕੇ ਤੇ ਇਹ ਲਾਲ ਚੀਨੀ ਨੇ ਨਾ ਫਿਰ ਲੌਂਗ ਵਾਲੇ ਨੇ, ਚਿੱਟੀਆਂ ਦੀ ਨੇ ਵੀ ਉੱਥੇ ਦੁਨੀਆ ਨੂੰ ਦੱਸਿਆ ਵੀ ਮੈਂ ਕੀ ਚੀਜ਼ ਆ।
ਅੱਛਾ।
ਇਹਨੇ ਤਹਿਲਕਾ ਮਚਾਤਾ ਵੀ ਗਰਦ ਕੱਢ ਤੀ ਯਾਰ ਉੱਡਣ ਵਾਲੀ ਕਬੂਤਰੀ ਨੇ, ਇੰਨਾ ਕੁ ਮਾਣ ਵਧਾਇਆ ਇਹਨੇ ਆਪਾਂ ਨੂੰ। ਫਰਿੱਜ ਜਿੱਤੀ ਸੀ ਕਿ ਕੂਲਰ ਜਿੱਤੇ ਸੀ? ਕੂਲਰ ਆਈ ਸੀ ਨਾ ਸ਼ਾਇਦ।
ਸਾਂਝੇ ਹੋ ਗਏ ਸੀ ਨਾ।
ਹਾਂ, ਪੈਸੇ ਲੈ ਲਏ ਸੀ ਆਪਾਂ ਕੂਲਰ ਦੇ ਸ਼ਾਇਦ।
ਹਾਂ।
ਪੈਸੇ ਲੈ ਲਏ ਸੀ, ਪਰ ਉੱਡਣ ਵਾਲਾ ਕਬੂਤਰੀ ਨੇ ਤਹਿ ਤੋੜਤਾ ਸੀ। ਕਰੋ ਸ਼ੌਂਕ ਬਾਈ ਪੱਲਿਆਂ ਪੁੱਲਿਆਂ ਦਾ ਵੀ ਇਹਦਾ ਦੇਖੋ। ਤੇ ਹੁਣ ਤਾਂ ਆਪਣੀ ਖੈਰ ਬੱਚਿਆਂ ਚ ਪਾਤੀ ਹੈ ਤੇ ਲਾਦ ਦੇਖਾਂਗੇ ਇਹਦੀ, ਲਾਦ ਦਾ ਰਿਜ਼ਲਟ ਤਾਂ ਆਪਾਂ ਹੁਣ ਕੁਛ ਕਹਿ ਨਹੀਂ ਸਕਦੇ ਵੀ ਕੀ ਹੈਗਾ। ਤੇ ਆਪ ਦੇਖੋ ਕਿੰਨੀ ਸੁਨੱਖੀ ਕਿੰਨੀ ਆ, ਦੇਖ ਉੱਡਦੀ ਬਾਹਲੀ ਡੂੰਘੀ ਸੀ ਇਹ। ਇਹ ਕਬੂਤਰੀ ਜਦੋਂ ਉੱਡੀ ਅਲਖ ਵੀਰੇ, ਤੈਨੂੰ ਯਾਦ ਹੋਊਗਾ ਵੀ ਇਹਦੇ ਲਈ ਆਪਾਂ ਨੂੰ ਸਾਰਿਆਂ ਨੂੰ ਛੱਤਾਂ ਤੇ ਲੇਟਣਾ ਪੈ ਗਿਆ ਸੀ ਚੈੱਕ ਕਰਾਉਣ ਲਈ ਐਂਡ ਦੇ ਟਾਈਮ 'ਚ, ਯਾਦ ਆ ਤੇਰੇ?
ਹਾਂ, ਹਾਂ, ਯਾਦ।
ਘੱਟੋ ਘੱਟ 10 ਬੰਦਿਆਂ ਨੂੰ ਥੱਲੇ ਲੇਟਣਾ ਪੈ ਗਿਆ ਸੀ। ਇਹ ਕਬੂਤਰੀ ਵੀ ਰੱਬ 'ਚ ਵੜ ਗਈ ਸੀ ਆਥਣ ਦੇ ਟਾਈਮ ਜਦੋਂ ਕਬੂਤਰ ਮਰਦੇ ਹਾਂ, ਜਦੋਂ ਮਰਦੇ ਫਿਰਦੇ ਸੀ ਮਿੱਤਰੋ, ਉਦੋਂ ਇਹ ਰੱਬ 'ਚੋਂ ਥੱਲੇ ਦੂਰਬੀਨਾਂ ਦੀ ਨਿਗਾਹ 'ਚੋਂ ਵੀ ਕਹਿੰਦੇ ਹੁੰਦੇ ਨਾ, ਜਿਵੇਂ ਬਾਹਰ ਹੋਣ ਵਾਲਾ ਕੰਮ ਸੀ ਵੀ 10 ਬੰਦਿਆਂ ਦੀ ਨਿਗਾਹ 'ਚ ਵੀ ਨਹੀਂ ਆਉਂਦੀ ਸੀ, ਇੰਨਾ ਅਸਮਾਨ 'ਚ ਵੜੀ ਸੀ।
ਚੜ੍ਹੀ ਸੀ ਬਾਈ ਜਿੱਤ ਕੇ।
ਇਹ ਆਪਣੀ ਲਾਲ ਚੀਨੀ ਆ ਬਈ।
ਠੀਕ।
ਚਿੱਟੀਆਂ ਦੀ ਇਹਨੇ ਕਬੂਤਰੀਆਂ ਤਹਿਲਕਾ ਮਚਾਇਆ ਉੱਡ ਕੇ, ਨੰਦ ਮੰਗਲ ਬੰਨ੍ਹਤੇ ਸੀ ਵੀ ਰਿਜ਼ਲਟ ਦਿੱਤਾ ਇਹਨੇ ਕੁਛ। ਕਿਆ ਬਾਤਾਂ ਹੀ ਆ।